ਸੋ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ ਅਤੇ ਇੱਕ ਨਵੇਂ ਅਸਥਾਨ ਤੇ। ਅਤੇ ਦੋਸਤੋ, ਅੱਜ ਮੈਂ ਤੁਹਾਨੂੰ ਲੈ ਕੇ ਆਇਆ ਹਾਂ ਸ਼ਹਿਰ ਰੋਪੜ ਦੀ ਉਸ ਵਿਰਾਸਤੀ ਚੌਕੀ ਨੂੰ ਦਿਖਾਉਣ ਦੇ ਲਈ, ਜੋ ਕਿ ਰੋਪੜ ਸ਼ਹਿਰ ਦੇ ਨਾਲ ਇੱਕ ਉੱਚੀ ਪਹਾੜੀ ਦੇ ਉੱਪਰ ਬਣੀ ਹੋਈ ਹੈ। ਅਤੇ ਦੋਸਤੋ, ਤਿੰਨ ਸੌ ਸਾਢੇ ਤਿੰਨ ਸੌ ਦੇ ਤਕਰੀਬਨ ਇਸ ਦੀਆਂ ਪੌੜੀਆਂ ਨੇ। ਹੌਲੀ ਹੌਲੀ ਚੜ੍ਹਦੇ ਹਾਂ ਤੇ ਨਾਲ ਦੀ ਨਾਲ ਜੋ ਇਸ ਸਥਾਨ ਦਾ ਇਤਿਹਾਸ ਹੈ ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਬਹੁਤ ਟਾਈਮ ਤੋਂ ਮੇਰੀ ਤਮੰਨਾ ਸੀ ਵੀ ਮੈਂ ਇਸ ਸਥਾਨ ਬਾਰੇ ਸੁਣਿਆ ਤਾਂ ਬਹੁਤ ਸੀ, ਪਰ ਮੈਂ ਕਿਹਾ ਵੀ ਜਾ ਕੇ ਦਰਸ਼ਨ ਦੀਦਾਰੇ ਕਰਕੇ ਆਉਣੇ ਆ, ਕਿਉਂਕਿ ਇਹ ਸਾਡਾ ਨਾ ਇਹ ਸਾਡੀ ਵਿਰਾਸਤ ਹੈ। ਇਸ ਨੂੰ ਦੇਖ ਕੇ ਸਾਨੂੰ ਪਤਾ ਲੱਗੇਗਾ ਕਿ ਸਾਡਾ ਰਾਜ ਕਿੱਥੇ ਤੱਕ ਸੀ ਅਤੇ ਅਸੀਂ ਕੌਣ ਸੀ, ਸਾਡੇ ਜੋ ਪੁਰਖੇ ਸੀ, ਜੋ ਸਾਡੇ ਵੱਡੇ ਵਡੇਰੇ ਸੀ, ਉਹਨਾਂ ਦਾ ਕਿੱਥੇ ਤੱਕ ਰਾਜ ਸੀ। ਤੇ ਚਲੋ ਆਓ ਚੜ੍ਹਦੇ ਹਾਂ ਹੌਲੀ ਹੌਲੀ ਪੌੜੀਆਂ ਤੇ ਨਾਲ ਦੀ ਨਾਲ ਜੋ ਇਤਿਹਾਸ ਹੈ ਤੁਹਾਨੂੰ ਦੱਸਾਂਗੇ ਜ਼ਰੂਰ। ਇਸ ਤੋਂ ਪਹਿਲਾਂ ਜੋ ਮੈਂ ਇੱਕ ਵੀਡੀਓ ਦੇਖੀ ਸੀ, ਉਸ ਦੇ ਵਿੱਚ ਪੌੜੀਆਂ ਨਹੀਂ ਸੀ, ਵੈਸੇ ਹੌਲੀ ਹੌਲੀ ਚੜ੍ਹਨ ਦਾ ਮਤਲਬ ਰਾਹ ਸੀ। ਪੁਰਾਣੀ ਐਦਾਂ ਪਗਡੰਡੀ ਜਿਹੀ ਬਣੀ ਹੋਈ ਸੀ, ਉਹਨੂੰ ਪਕੜ ਪਕੜ ਕੇ ਦੁਨੀਆ ਉੱਪਰ ਚੜ੍ਹਦੀ ਸੀ। ਮੈਂ ਦੇਖੀ ਸੀ ਇੱਕ ਪੁਰਾਣੀ ਵੀਡੀਓ, ਪਰ ਹੁਣ ਤਾਂ ਇੱਥੇ ਜੋ ਤੁਸੀਂ ਪੌੜੀਆਂ ਦੇਖ ਰਹੇ ਹੋ ਬਹੁਤ ਸੋਹਣੀਆਂ ਬਣਾ ਦਿੱਤੀਆਂ ਨੇ, ਚੜ੍ਹਨਾ ਆਸਾਨ ਹੋ ਗਿਆ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਸਤਲੁਜ ਦਰਿਆ, ਜਿਹੜਾ ਸਤਲੁਜ ਦਰਿਆ ਤੋਂ ਕੋਈ ਤਿੰਨ ਚਾਰ ਸੌ ਮੀਟਰ ਦੀ ਦੂਰੀ ਤੇ ਹੀ ਹੈ, ਆਪਣੇ ਨੂਰਪੁਰ ਬੇਦੀ ਵਾਲੇ ਰੋਡ ਦੇ ਉੱਪਰ ਇਹ। ਤੇ ਵਿੱਚ ਪੌੜੀਆਂ ਨੇ, ਵਿੱਚ ਹੀ ਪਲੇਨ ਰਾਸਤਾ ਆ ਜਾਂਦਾ, ਲੇਕਿਨ ਚੜ੍ਹਾਈ ਨਾਲ ਦੀ ਨਾਲ ਜਾਰੀ ਹੈ। ਮੇਰੇ ਸਾਰੇ ਮੇਰੇ ਦੋਸਤਾਂ ਨੂੰ ਬੇਨਤੀ ਹੈ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਲਾਈਕ ਕਰਨਾ। ਤੇ ਤੁਹਾਡੇ ਲਈ ਸੰਗਤ ਜੀ ਅਸੀਂ ਜਾਂਦੇ ਹਾਂ ਇਹ ਤੇ ਤੁਹਾਨੂੰ ਨਵੇਂ ਨਵੇਂ ਸਥਾਨਾਂ ਦੇ ਦਰਸ਼ਨ ਕਰਾਉਣ ਲਈ। ਚਲੋ ਤੇ ਤਕਰੀਬਨ ਆ ਹੀ ਚੁੱਕੇ ਹਾਂ। ਵਾਹਿਗੁਰੂ ਵਾਹਿਗੁਰੂ। ਇਹ ਆ ਗਿਆ ਜੀ, ਪੂਰੇ ਸਿਖਰ ਤੇ ਆ ਚੜ੍ਹੇ ਹਾਂ ਤੇ ਸਰਕਾਰੀ ਖਾਲਸਾ ਵਿਰਾਸਤੀ ਚੌਕੀ ਤੇ ਜੋ ਇੱਥੋਂ ਦਾ ਇਤਿਹਾਸ ਉਹ ਲਿਖਿਆ ਹੋਇਆ। ਸੰਨ ਅਠਾਰਾਂ ਸੌ ਇਕੱਤੀ ਦੇ ਵਿੱਚ Lord William Bentinck, ਜੋ ਕਿ ਉਸ ਵਕਤ ਬਰਤਾਨਵੀ ਹਕੂਮਤ ਦਾ ਆਪਣੇ ਭਾਰਤ ਦੇ ਵਿੱਚ ਵਾਇਸਰਾਏ ਹੁੰਦਾ ਸੀ, ਉਸ ਨੂੰ ਮਿਲਣ ਤੋਂ ਪਹਿਲਾਂ Maharaja Ranjit Singh ਜੀ ਅਤੇ ਨਾਲ ਸਰਦਾਰ ਹਰੀ ਸਿੰਘ ਨਲੂਆ ਜੀ ਅਤੇ ਨਾਲ ਹੋਰ ਜੱਸਾ ਸਿੰਘ ਰਾਮਗੜ੍ਹੀਆ ਜੀ ਅਤੇ ਹੋਰ ਸਰਦਾਰ ਜੋ ਮੁੱਖ ਜਰਨੈਲ ਸਨ, ਉਹਨਾਂ ਨੂੰ ਮਿਲਣ ਤੋਂ ਪਹਿਲਾਂ, Lord William Bentinck ਨੂੰ ਮਿਲਣ ਤੋਂ ਪਹਿਲਾਂ ਇੱਥੇ ਇਸ ਸਥਾਨ ਤੇ ਆ ਕੇ ਪਹਿਲਾਂ Khalsa Raj ਦਾ ਝੰਡਾ ਲਹਿਰਾਇਆ ਗਿਆ ਸੀ। ਉਸ ਤੋਂ ਬਾਅਦ ਦੇ ਵਿੱਚ ਸਤਲੁਜ ਦੀ ਦੂਸਰੀ ਸਾਈਡ ਜਾ ਕੇ ਅੰਗਰੇਜ਼ ਐਡੇ ਡਰਪੋਕ ਸੀ ਵੀ ਉਹਨਾਂ ਨੂੰ ਡਰ ਸੀ ਵੀ ਕਿਤੇ ਉੱਧਰ ਗਿਆ ਨੂੰ ਸਾਨੂੰ ਫੜ ਕੇ ਨਾ ਬਿਠਾ ਲੈਣ, ਇਸ ਲਈ ਉਹਨਾਂ ਨੇ ਇਹ ਸਤਲੁਜ ਦਰਿਆ ਨੂੰ ਪਾਰ ਕਰਨ ਦੀ ਬਜਾਏ ਆਪ ਇੱਧਰੋਂ Maharaja Ranjit Singh ਜੀ ਤੇ ਸਰਦਾਰ ਹਰੀ ਸਿੰਘ ਨਲੂਆ ਜੀ ਅਤੇ ਹੋਰ ਸਾਰੀ ਖਾਲਸਾਈ ਫੌਜ ਜੋ ਨਾਲ ਸੀ, ਲਾਵ ਲਸ਼ਕਰ, ਉਹ ਸਤਲੁਜ ਦੇ ਦੂਸਰੇ ਪਾਸੇ ਗਿਆ ਸੀ। ਉਹਦੀ ਵੀ ਅਸੀਂ ਅਗਲੀ ਵੀਡੀਓ ਤੁਹਾਨੂੰ ਜ਼ਰੂਰ ਬਣਾ ਕੇ ਦਿਖਾਵਾਂਗੇ, ਕਿੱਥੇ ਜਾ ਕੇ ਮਤਲਬ ਬੈਠਕ ਹੋਈ ਸੀ, ਮੀਟਿੰਗ ਹੋਈ ਸੀ ਤੇ ਇੱਥੇ ਬੈਠ ਕੇ ਇਹ ਨਿਰਧਾਰਤ ਕੀਤਾ ਗਿਆ ਸੀ ਵੀ ਸਤਲੁਜ ਤੋਂ ਦੂਸਰੀ ਸਾਈਡ ਦਾ ਇਲਾਕਾ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ ਵੀ ਇਹ ਬਰਤਾਨਵੀ ਹਕੂਮਤ ਦੇ ਹਵਾਲੇ, ਤੇ ਜੋ ਇੱਧਰ ਸਤਲੁਜ ਦੇ ਪਾਸੇ ਤੁਸੀਂ ਇਲਾਕਾ ਦੇਖ ਰਹੇ ਹੋ ਇਹ Khalsa Raj ਦੀ ਨਿਸ਼ਾਨੀ, ਮਤਲਬ Khalsa Raj ਦੇ ਅਧੀਨ ਇਹ ਇਲਾਕਾ ਸਾਰਾ ਆਉਂਦਾ ਸੀ। ਤੇ ਦੋਸਤੋ ਆ ਗਏ ਆ ਤੇ Khalsa Raj ਦੇ ਉਸ ਵੇਲੇ ਦਾ ਜੋ Maharaja Ranjit Singh ਜੀ ਦੇ ਝੰਡੇ ਦਾ ਜੋ ਪ੍ਰਤੀਕ ਹੈ ਉਹ ਤੁਸੀਂ ਦੇਖ ਰਹੇ ਹੋ। ਤੇ ਇਹ ਪਿੱਲਰ ਬਹੁਤ ਪੁਰਾਣਾ, ਪਿੱਲਰ ਤਕਰੀਬਨ ਇਹ ਕੋਈ ਦੋ ਸੌ ਸਾਲ ਦੇ ਲਗਭਗ ਹੀ ਪੁਰਾਣਾ ਤਕਰੀਬਨ, ਜਿਸ ਵਕਤ ਆਪਣਾ ਰਾਜ ਹੁੰਦਾ ਸੀ ਪੰਜਾਬ ਦੇ ਉੱਪਰ ਉਸ ਵੇਲੇ ਦਾ ਹੀ ਮਤਲਬ ਇਹ ਪਿੱਲਰ ਆ ਥੱਲੇ, ਇਹ ਮਤਲਬ ਥੱਲੇ ਥੱਲੇ ਤੱਕ ਦਾ, ਉੱਪਰ ਤਾਂ ਨਵਾਂ ਚਲੋ ਲਗਾਇਆ ਗਿਆ ਬਾਅਦ ਦੇ ਵਿੱਚ। ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜਿਸ ਜਿਨ੍ਹਾਂ ਨੇ ਇਸ ਸਥਾਨ ਦੀ ਸੇਵਾ ਸੰਭਾਲ ਕੀਤੀ ਹੈ। ਬਹੁਤ ਉੱਚੇ ਸਥਾਨ ਤੇ ਆ ਜੀ। ਇਹ ਨਾਲ ਜੋ ਤੁਸੀਂ ਪਲਾਂਟ ਦੇਖ ਰਹੇ ਹੋ ਨਾ, ਇਹ ਸਵਰਾਜ ਮਾਜ਼ਦਾ ਵਾਲਿਆਂ ਦਾ ਹੈ ਤੇ ਇਹਨਾਂ ਨੇ ਮਤਲਬ ਇਹ ਸੇਵਾ ਇਹਨਾਂ ਦੀ ਨਿਭਾਈ ਹੈ, ਜੋ ਵੀ ਇੱਥੇ ਖਰਚਾ ਆਇਆ। ਬੜੀ ਭਾਗਾਂ ਭਰੀ ਧਰਤੀ ਹੈ ਦੋਸਤੋ ਇਹ, ਕਿਉਂਕਿ ਇਸ ਸਥਾਨ ਤੇ ਕਿਸੇ ਵਕਤ ਸਰਦਾਰ ਹਰੀ ਸਿੰਘ ਨਲੂਆ ਵਰਗੇ ਮਹਾਨ ਸਿੱਖ ਜਰਨੈਲ, Maharaja Ranjit Singh ਜੀ ਅਤੇ ਹੋਰ ਵੱਡੇ ਵੱਡੇ ਸਿੱਖ ਸਰਦਾਰ ਜਿਨ੍ਹਾਂ ਦਾ ਬਹੁਤ ਨਾਮ ਸੀ, ਵੱਡਾ ਰੁਤਬਾ ਸੀ, ਜਿਨ੍ਹਾਂ ਨੂੰ ਦੇਖ ਕੇ ਹੀ ਕਹਿੰਦੇ ਬਰਤਾਨਵੀ ਹਕੂਮਤ ਦੇ ਜੋ ਜੋ ਲੀਡਰ ਸਨ, ਜੋ ਉਹਨਾਂ ਦੇ ਜੋ ਵਾਇਸਰਾਏ ਭੇਜੇ ਸਨ, ਉਹ ਦੇਖ ਕੇ ਹੀ ਹੈਰਾਨ ਹੋਈ ਜਾਂਦੇ ਸਨ ਵੀ ਐਡੇ ਐਡੇ ਕੱਦ, ਐਡੇ ਐਡੇ ਤਕੜੇ ਬੰਦੇ, ਇਹਨਾਂ ਨਾਲ ਅਸੀਂ ਕਿੱਥੇ ਲੜਾਂਗੇ। ਉਹ ਤਾਂ ਲੜਨ ਤੋਂ ਬਗੈਰ ਹੀ ਉਹਨਾਂ ਨੇ ਪਰਲੇ ਪਾਸੇ ਸਤਲੁਜ ਤੇ ਬੈਠ ਕੇ ਸੰਧੀ ਕਰ ਲਈ ਸੀ ਜੀ। ਇਹ ਇੱਥੋਂ ਦਾ ਇਤਿਹਾਸ ਹੈ। ਸਾਹਮਣੇ ਬਹੁਤ ਵਧੀਆ ਵਧੀਆ ਮੌਸਮ ਬਣਿਆ ਹੋਇਆ। ਸਾਹਮਣੇ ਦੇਖੋ ਸਤਲੁਜ ਕਿੰਨਾ ਸੋਹਣਾ ਲੱਗ ਰਿਹਾ ਵਗਦਾ। ਦੋਸਤੋ ਮੇਰੀ ਬੇਨਤੀ ਹੈ ਤੁਹਾਨੂੰ, ਇੱਕ ਵਾਰੀ ਮੈਂ ਫੇਰ ਬੇਨਤੀ ਕਰਦਾ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੁਸੀਂ, ਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ, ਕਿਉਂਕਿ ਨਵੇਂ ਹਜੇ ਬਲੌਗ ਬਣਾਉਣ ਲੱਗਿਆ ਮੈਂ ਤੇ ਜ਼ਿਆਦਾ ਮੈਨੂੰ ਬੋਲਣਾ ਆਉਂਦਾ ਨਹੀਂ ਹੈ। ਜਿੱਦਾਂ ਵੀ ਵੀਰੇ ਬੋਲਿਆ ਮੈਂ, ਜੇ ਕਿ ਭੁੱਲ ਚੁੱਕ ਹੋਈ ਹੈ ਤਾਂ ਮਾਫ ਕਰਨਾ ਤੇ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।